ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੱਲ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਜਿਹੜਾ ਬਿਲਕਸ ਬਾਨੋ ਵਾਲਾ ਕੇਸ ਹੈ, ਉਹਦੇ 'ਚ ਸੁਪਰੀਮ ਕੋਰਟ ਨੇ ਇੱਕ ਅਹਿਮ ਗੱਲ ਕਹੀ ਕਿ ਸੁਪਰੀਮ ਕੋਰਟ ਦੇ ਨਾਲ ਦੋਸ਼ੀਆਂ ਨੇ ਧੋਖਾ ਕੀਤਾ, ਤੇ ਇੱਕ ਹੋਰ ਅਹਿਮ ਗੱਲ ਕਹੀ ਕਿ ਗੁਜਰਾਤ ਸਰਕਾਰ ਦੋਸ਼ੀਆਂ ਦੇ ਨਾਲ ਮਿਲੀ ਹੋਈ ਸੀ। ਇਹ ਦੋਨੇ ਗੱਲਾਂ ਨੇ ਜਿਹੜੀਆਂ ਬਹੁਤ ਹੀ ਮਹੱਤਵ ਰੱਖਦੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਇਹ ਜਿਹੜਾ ਜੱਜ ਸਾਹਿਬ ਨੇ ਵਿੱਚ ਆਰਡਰ ਦੇ ਮੈਂਸ਼ਨ ਕੀਤੀ ਆ ਗੱਲ, ਕਿ ਅਦਾਲਤਾਂ ਦੇ ਨਾਲ ਵੀ ਧੋਖਾ ਹੋ ਸਕਦਾ ਹੈ, ਕਿ ਕੋਈ ਸੁਪਰੀਮ ਕੋਰਟ ਦੇ ਨਾਲ ਵੀ ਧੋਖਾ ਕਰ ਸਕਦਾ ਹੈਗਾ, ਕਿ ਕੋਈ ਸਰਕਾਰ ਅਪਰਾਧੀਆਂ ਦੇ ਨਾਲ ਮਿਲ ਕੇ ਵੀ ਐਡਾ ਵੱਡਾ ਫਰਾਡ ਕਰ ਸਕਦੀ ਹੈ। ਇਸ ਦੇ ਉੱਪਰ ਆਪਾਂ ਚਾਨਣਾ ਪਾਉਣੇ ਆ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾਗਾ ਕਿ ਜਿਹੜਾ ਇਹ ਕੇਸ ਹੈਗਾ, ਇਹਦੇ 'ਚ ਦੋਸ਼ੀਆਂ ਨੂੰ, ਪਹਿਲਾਂ ਮੈਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਇਹਦੇ ਤੇ ਚਾਨਣਾ ਪਾ ਦਿਆਂ। ਜਿਹੜੀ ਬਿਲਕਸ ਬਾਨੋ ਉਸ ਸਮੇਂ ਉੱਨੀ ਸਾਲਾਂ ਦੀ ਲੜਕੀ ਸੀ, ਜਿਸ ਦੇ ਪੰਜ ਸਾਲਾਂ ਦੀ ਉਹ ਗਰਭਵਤੀ ਸੀ, ਇੱਕ ਦੋ ਸਾਲ ਦੀ ਉਹਦੀ ਬੱਚੀ ਸੀ। ਜਦੋਂ ਇਹ ਦੰਗੇ ਹੁੰਦੇ ਨੇ, ਉਹ ਘਰੋਂ ਭੱਜ ਕੇ ਆਪਣੀ ਜਾਨ ਬਚਾਉਣ ਦੀ ਖਾਤਰ ਪਰਿਵਾਰ ਦੇ ਮੈਂਬਰਾਂ ਦੇ ਨਾਲ ਖੇਤਾਂ ਦੇ ਵਿੱਚ ਲੁਕ ਜਾਂਦੀ ਆ, ਜਿੱਥੇ ਦੋਸ਼ੀ ਉਸ ਦੇ ਪਿੰਡ ਦੇ ਹੀ ਹੁੰਦੇ ਨੇ ਤੇ ਉਹ ਮਗਰ ਆ ਕੇ ਉਹਨੂੰ ਉੱਥੇ ਉਹਦੇ ਪਰਿਵਾਰ ਦੇ ਸੱਤ ਮੈਂਬਰਾਂ ਨੂੰ ਕਤਲ ਕਰ ਦਿੰਦੇ ਨੇ, ਉਹਦੀ ਦੋ ਸਾਲ ਦੀ ਬੇਟੀ ਦਾ ਗਲ ਵੱਢ ਦਿੰਦੇ ਆ ਤੇ ਪੰਜ ਮਹੀਨਿਆਂ ਦੀ ਗਰਭਵਤੀ ਉੱਨੀ ਸਾਲਾ ਬਿਲਕਸ ਬਾਨੋ ਦੇ ਨਾਲ ਗਿਆਰਾਂ ਬੰਦੇ ਨੇ ਜਿਹੜੇ ਉਹ ਬਲਾਤਕਾਰ ਕਰਦੇ ਨੇ। ਤੇ ਉਸ ਤੋਂ ਬਾਅਦ ਬਿਲਕਸ ਬਾਨੋ ਕਿਸੇ ਤਰ੍ਹਾਂ ਉੱਥੋਂ ਬਚ ਕੇ ਬਾਅਦ ਦੇ ਵਿੱਚ ਉਹ ਅਦਾਲਤ ਪਹੁੰਚਦੀ ਹੈ ਤੇ ਅਦਾਲਤ ਦੇ ਵਿੱਚ ਜਦੋਂ ਇਹ ਕੇਸ ਸਟਾਰਟ ਹੁੰਦਾ ਹੈਗਾ ਤਾਂ ਉੱਥੇ ਉਹਨੂੰ ਪਰੇਸ਼ਾਨ ਕੀਤਾ ਜਾਂਦਾ, ਤਾਂ ਬਿਲਕਸ ਬਾਨੋ ਆਪਣੇ ਵੱਲੋਂ ਇੱਕ ਅਪੀਲ ਪਾਉਂਦੀ ਆ, ਦਰਖਾਸਤ ਦਿੰਦੀ ਆ ਕੋਰਟ ਨੂੰ ਕਿ ਗੁਜਰਾਤ ਤੋਂ ਬਦਲ ਕੇ ਮੇਰਾ ਕੇਸ ਹੈ ਕਿਤੇ ਹੋਰ ਲਾਇਆ ਜਾਵੇ। ਤਾਂ ਕੇਸ ਹੈ ਜਿਹੜਾ ਮਹਾਰਾਸ਼ਟਰ ਚ ਬਦਲ ਜਾਂਦਾ ਹੈ ਤੇ ਮਹਾਰਾਸ਼ਟਰ ਦੀ ਅਦਾਲਤ ਵੱਲੋਂ ਦੋਸ਼ੀਆਂ ਨੂੰ ਸਜ਼ਾ ਕਰ ਦਿੱਤੀ ਜਾਂਦੀ ਆ ਔਰ ਸਜ਼ਾ ਚੱਲ ਰਹੀ ਹੁੰਦੀ ਆ। ਬਾਰਾਂ ਸਾਲ ਨੇ ਜਿਹੜੇ ਦੋਸ਼ੀਆਂ ਨੂੰ ਕੈਦ ਕੱਟਦਿਆਂ ਹੋ ਜਾਂਦੇ ਨੇ। ਉਸ ਤੋਂ ਬਾਅਦ ਅਚਾਨਕ ਕੀ ਹੁੰਦਾ ਹੈਗਾ ਕਿ ਰਾਧੇ ਸ਼ਾਮ ਸਾਹ ਨਾਂ ਦਾ ਜਿਹੜਾ ਦੋਸ਼ੀ ਹੈ ਇੱਕ, ਉਹ ਇੱਕ ਅਪੀਲ ਲਾਉਂਦਾ ਹੈਗਾ ਕਿ ਮੈਨੂੰ ਸਜ਼ਾ ਕੱਟਦਿਆਂ ਪੰਦਰਾਂ ਸਾਲ ਹੋ ਗਏ ਨੇ ਤੇ ਮੇਰੀ ਜਿਹੜੀ ਬਾਕੀ ਸਜ਼ਾ ਹੈਗੀ ਜਾਂ ਮੈਨੂੰ ਰਿਹਾ ਕੀਤਾ ਜਾਵੇ, ਤੇ ਉਸ ਦੇ ਵਿੱਚ ਉਹਦਾ ਜਿਹੜੀ ਅਪੀਲ ਆ ਕੋਰਟ ਨਾ ਮਨਜ਼ੂਰ ਕਰ ਦਿੰਦੀ ਹੈ। ਉਸ ਤੋਂ ਬਾਅਦ ਫਿਰ ਅਪੀਲ ਦਰ ਅਪੀਲ ਚੱਲਦੇ ਰਹਿੰਦੇ ਨੇ ਫੈਸਲੇ, ਲੇਕਿਨ ਅਦਾਲਤਾਂ ਵੱਲੋਂ ਉਹਦੇ ਉਲਟ ਹੀ ਫੈਸਲੇ ਆਉਂਦੇ ਨੇ। ਆਖਰ ਨੂੰ ਜਾ ਕੇ ਉਹ ਚਾਰ ਸੌ ਬੱਤੀ ਚਾਰ ਸੌ ਤੇਤੀ ਦੇ ਤਹਿਤ ਇੱਕ ਉਹ ਅਪੀਲ ਲਾਉਂਦਾ ਹੈਗਾ ਕਿ ਮੇਰੀ ਜਿਹੜੀ ਸਜ਼ਾ ਗੀ ਉਹ ਘੱਟ ਕੀਤੀ ਜਾਵੇ, ਤਾਂ ਇਸ ਨੂੰ ਜਿਹੜਾ ਹੈਗਾ ਇਹਨੂੰ ਵੀ ਜੱਜ ਸਾਹਿਬ ਨੇ ਜਿਹੜੇ ਉਹ ਰੱਦ ਕਰ ਦਿੰਦੇ ਨੇ। ਉਸ ਤੋਂ ਬਾਅਦ ਦੋਸਤੋ ਉਹ ਫੇਰ ਜਦੋਂ ਦੁਬਾਰਾ ਅਦਾਲਤ ਹਾਈ ਕੋਰਟ ਵੀ ਰੱਦ ਕਰ ਦਿੰਦੀ ਹੈ ਤੇ ਆਪਣਾ ਜਿਹੜੀ ਸੁਪਰੀਮ ਕੋਰਟ ਹੈ ਉਹ ਵੀ ਰੱਦ ਕਰ ਦਿੰਦੇ ਆ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਉਹ ਦੁਬਾਰਾ ਜਾਂਦੇ ਆ ਤਾਂ ਕੋਰਟ ਉਹਨਾਂ ਨੂੰ ਕਹਿੰਦੀ ਹੈ ਕਿ ਇਹ ਗੁਜਰਾਤ ਸਰਕਾਰ ਦੇਖੇ। ਤਾਂ ਇਸ ਦੇ ਉੱਪਰ ਇੱਕ ਕਮੇਟੀ ਬਣਾਈ ਜਾਂਦੀ ਹੈ, ਜਿਹੜੀ ਉਹ ਕਮੇਟੀ ਹੈ ਉਹ ਫੈਸਲਾ ਕਰਦੀ ਹੈ ਕਿ ਇਹਨਾਂ ਦੀ ਜਿਹੜੀ ਸਜ਼ਾ ਹੈਗੀ ਉਹ ਮਾਫ ਕਰ ਦਿੱਤੀ ਜਾਵੇ ਤੇ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਦੋਸਤੋ ਜਦੋਂ ਹੁਣ ਜੱਜ ਸਾਹਿਬ ਫਿਰ ਉਸ ਤੋਂ ਬਾਅਦ ਜਿਹੜੀ ਬਿਲਕਸ ਬਾਨੋ ਆ ਫਿਰ ਸੁਪਰੀਮ ਕੋਰਟ ਚਲੀ ਜਾਂਦੀ ਆ, ਜਿਹਦੇ ਤੇ ਇਸ ਸੋਮਵਾਰ ਨੂੰ ਫੈਸਲਾ ਜਿਹੜਾ ਜੱਜ ਰਗਨਾਤਰ ਨਗਰਾਤਨ ਜਿਹੜੇ ਹੈਗੇ ਨਗ ਨਗਰਾਤਨ ਉਹਨਾਂ ਵੱਲੋਂ ਇੱਕ ਫੈਸਲਾ ਆਇਆਗਾ, ਜਦੋਂ ਉਹਨਾਂ ਨੇ ਫਿਰ ਕਿਹਾਗਾ ਕਿ ਇਹ ਜਿਹੜੇ ਦੋਸ਼ੀ ਨੇ ਇਹਨਾਂ ਦੀ ਸਜ਼ਾ ਬਹਾਲ ਕੀਤੀ ਜਾਂਦੀ ਹੈ, ਔਰ ਉਹਨਾਂ ਨੇ ਨਾਲ ਕਿਹਾ ਕਿ ਇਹ ਸਰਕਾਰ ਜਿਹੜੀ ਗੁਜਰਾਤ ਦੀ ਸੀ ਇਹ ਉਹਨਾਂ ਦੇ ਨਾਲ ਮਿਲੀ ਹੋਈ ਸੀ ਦੋਸ਼ੀਆਂ ਦੇ ਨਾਲ। ਔਰ ਉਹਨਾਂ ਨੇ ਇੱਕ ਵਿਸ਼ੇਸ਼ ਗੱਲ ਕਹੀ ਕਿ ਸੁਪਰੀਮ ਕੋਰਟ ਦੇ ਨਾਲ ਦੋਸ਼ੀਆਂ ਨੇ ਫਰਾਡ ਕੀਤਾ ਹੈ। ਉਹਨਾਂ ਨੇ ਕਿਹਾ ਕਿ ਗੁਜਰਾਤ ਸਰਕਾਰ ਨੂੰ ਫੈਸਲਾ ਕਰਨ ਦਾ ਕੋਈ ਅਧਿਕਾਰ ਨਹੀਂ, ਜਿੱਥੇ ਟ੍ਰਾਇਲ ਚੱਲਿਆ ਸੀ, ਜਿੱਥੇ ਅਦਾਲਤ ਦੇ ਵਿੱਚ ਸਜ਼ਾ ਹੋਈ ਸੀ, ਯਾਨੀ ਕਿ ਮਹਾਰਾਸ਼ਟਰ ਦੀ ਸਰਕਾਰ ਹੀ ਇਹਦੇ ਤੇ ਕੋਈ ਫੈਸਲਾ ਕਰ ਸਕਦੀ ਸੀ, ਲੇਕਿਨ ਗੁਜਰਾਤ ਦੀ ਸਰਕਾਰ ਨੂੰ ਫੈਸਲਾ ਕਰਨ ਦਾ ਕੋਈ ਅਧਿਕਾਰ ਨਹੀਂ ਸੀਗਾ। ਦੋਸਤੋ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਫਰਾਡ ਹੈ ਸੁਪਰੀਮ ਕੋਰਟ ਦੇ ਨਾਲ ਉਹਨਾਂ ਨੇ ਕਿਵੇਂ ਕੀਤਾ। ਉਹਦੇ 'ਚ ਜੱਜ ਸਾਹਿਬ ਨੇ ਲਿਖਿਆ ਗਿਆ ਕਿ ਜਿਹੜੇ ਇਹਦੇ 'ਚ ਕਾਫੀ ਜਿਹੜੇ ਫੈਕਟ ਨੇ ਉਹਨਾਂ ਨੂੰ ਲੁਕੋਇਆ ਗਿਆ, ਜਿਵੇਂ ਕਿ ਖਾਸ ਤੌਰ ਤੇ ਉਹਨਾਂ ਨੇ ਬੰਬੇ ਹਾਈ ਕੋਰਟ ਦਾ ਜ਼ਿਕਰ ਕੀਤਾ ਕਿ ਬੰਬੇ ਹਾਈ ਕੋਰਟ ਦਾ ਜਿਹੜਾ ਆਰਡਰ ਹੈ ਉਹ ਕੋਰਟਾਂ ਤੋਂ ਲੁਕੋਇਆ ਗਿਆ, ਫੈਕਟਾਂ ਨੂੰ ਲੁਕੋ ਕੇ ਅਦਾਲਤ ਦੇ ਨਾਲ ਫਰਾਡ ਕੀਤਾ ਗਿਆ। ਤੇ ਉਹਨਾਂ ਨੇ ਅੱਗੇ ਵਾਸਤੇ ਕਿਹਾ ਕਿ ਅਦਾਲਤਾਂ ਵੀ ਧਿਆਨ ਰੱਖਣ। ਔਰ ਹੁਣ ਇਹਦੇ ਉੱਪਰ ਅਦਾਲਤ ਜਿਹੜੀ ਹੈਗੀ ਆ ਕੀ ਦੋਸ਼ੀਆਂ ਨੂੰ ਹੋਰ ਸਜ਼ਾ ਵੱਧ ਕਰੇਗੀ, ਕਿਉਂਕਿ ਜਿਹੜਾ ਫਰਾਡ ਹੈ ਅਦਾਲਤ ਦੇ ਨਾਲ ਇਹ ਬਹੁਤ ਵੱਡੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਜੁਰਮ ਹੈ। ਤੇ ਪਰ ਆਪਾਂ ਦੋਸਤੋ ਇੱਕ ਗੱਲ ਲਈ ਤਾਂ ਇੱਥੇ ਆ ਕੇ ਆਪਾਂ ਨੂੰ ਬਹੁਤ ਹੈਰਾਨਗੀ ਹੁੰਦੀ ਆ ਕਿ ਕਿੰਨੇ ਸ਼ਾਤਰ ਹੋ ਗਏ ਨੇ ਦੋਸ਼ੀ ਕਿ ਕੋਰਟਾਂ ਦੇ ਨਾਲ ਵੀ ਫਰਾਡ ਕਰ ਦਿੰਦੇ ਨੇ। ਸੋ ਦੋਸਤੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਫੈਸਲਾ ਗਾ, ਕਿਉਂਕਿ ਇਹਦੇ 'ਚ ਜਿਹੜੀ ਸਰਕਾਰ ਦੀ ਬਹੁਤ ਬਹੁਤ ਆਪਾਂ ਕਹਿ ਸਕਦੇ ਹਾਂ ਵਸੀਅਤ ਹੋਈ ਆ ਕਿ ਜਿਹੜੀ ਕੇਂਦਰ ਦੀ ਸਰਕਾਰ ਆ ਉਹਨਾਂ ਦੀ ਵੀ, ਕਿਉਂਕਿ ਬੀਜੇਪੀ ਦੀ ਸਰਕਾਰ ਹੀ ਜਿਹੜੀ ਗੁਜਰਾਤ 'ਚ ਹੈ, ਉਹਨਾਂ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਉੱਠੇ ਨੇ, ਕਿਉਂਕਿ ਅਦਾਲਤ ਵੱਲੋਂ ਇਹ ਕਹਿ ਦੇਣਾ ਕਿ ਜਿਹੜੀ ਗੁਜਰਾਤ ਸਰਕਾਰ ਆ ਦੋਸ਼ੀਆਂ ਦੇ ਨਾਲ ਮਿਲੀ ਹੋਈ ਸੀ, ਇਹ ਵੀ ਆਪਦੇ ਆਪ ਦੇ ਵਿੱਚ ਇੱਕ ਤਰ੍ਹਾਂ ਦਾ ਅੱਜ ਤੱਕ ਕਦੇ ਕਿਸੇ ਕੋਰਟ ਨੇ ਸਿੱਧਾ ਐਡਾ ਵੱਡਾ ਦੋਸ਼ ਨਹੀਂ ਲਾਇਆ ਸਰਕਾਰਾਂ ਦੇ ਉੱਪਰ ਕਿ ਸਰਕਾਰ ਹੈ ਜਿਹੜੀ ਉਹ ਦੋਸ਼ੀਆਂ ਨਾਲ ਮਿਲ ਕੇ ਕੰਮ ਕਰ ਰਹੀ ਸੀ। ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।